ਇਸ ਕਿਸਮ ਦਾ ਜਿਹੜਾ ਸ਼ਡਯੰਤਰ ਇਹ ਸਰਕਾਰ ਰਚਨਾ ਚਾਹੁੰਦੀ ਹੈ, ਉਹਨੂੰ ਤੁਸੀਂ ਖੁਦ ਇੰਟਰਵੀਨ ਕਰਕੇ, ਕਿਉਂਕਿ ਮੈਂ ਸਮਝਣਾ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ, ਕੋਰਟ ਨੂੰ ਬਕਾਇਦਾ ਤੌਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ। ਡੈਮੋਕ੍ਰੇਸੀ ਮੈਂ ਸਮਝਣਾ ਸਹੀ ਮਾਇਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ, ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ 'ਚ ਕਰ ਰਹੀ। ਸਾਨੂੰ ਇਹ ਖਦਸ਼ਾ ਹੈ ਕਿ ਲਾਰੈਂਸ ਬਿਸ਼ਨੋਈ ਦਾ ਤੇ ਜੱਗੂ ਭਗਵਾਨਪੁਰੀਆ ਦਾ ਨਾਂ ਲੈ ਕੇ ਕੋ ਹੋ ਸਕਦਾ ਇਸ ਕਿਸਮ ਦੀ ਕੋਈ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋਈ ਕਾਰਵਾਈ ਤੇ ਕੇਸ ਰਜਿਸਟਰ ਕੀਤਾ ਜਾਏ, ਜਿਹਦੇ ਵਿੱਚ ਘੱਟ ਤੋਂ ਘੱਟ ਛੇ ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸਰ ਸੁਖਪਾਲ ਸਿੰਘ ਖਹਿਰਾ ਬਾਹਰ ਨਾ ਆ ਸਕੇ। ਕਈ ਕਾਨੂੰਨ ਨਵੇਂ ਬਣੇ ਨੇ, ਸਾਨੂੰ ਜੋ ਰਿਪੋਰਟਸ ਆ ਰਹੀਆਂ ਨੇ, ਕਿਉਂਕਿ ਰਿਪੋਰਟ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ, ਸਾਡੇ ਵੀ ਅਸੀਂ ਬਹੁਤ ਦੇਰ ਸਰਕਾਰਾਂ 'ਚ ਰਹੇ ਆ, ਸਾਡੇ ਆਪਣੇ ਲਿੰਕ ਨੇ, ਸੀਨੀਅਰ ਪੁਲਿਸ ਆਫੀਸਰਸ ਨੇ ਬਕਾਇਦਾ ਤੌਰ ਸਾਨੂੰ ਇਤਲਾਹ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ, ਜੇ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜਿਹੇ ਕਾਨੂੰਨ ਨਵੇਂ ਬਣੇ ਜਿੱਥੇ ਛੇ ਮਹੀਨੇ ਤੁਹਾਨੂੰ ਬਕਾਇਦਾ ਤੌਰ ਕੋਈ ਜ਼ਮਾਨਤ ਦਾ ਮੌਕਾ ਵੀ ਨਹੀਂ ਮਿਲ ਸਕਦਾ। ਸੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ, ਭਗਵੰਤ ਮਾਨ ਜੀ, ਇਸ ਗੱਲੋਂ ਮੁੜੋ। ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲਾਕ ਦਾ ਹਿੱਸਾ ਬਣੀ ਹੈ, ਤੁਸੀਂ ਆਪਣੇ ਹੀ ਕੁਲੀਗਸ ਨੂੰ ਆਪਣੀ ਪਾਰਟੀ ਦੇ, ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ, ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਣੀਆਂ। ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸਰ ਸੁਖਪਾਲ ਸਿੰਘ ਖਹਿਰਾ ਜਾਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ, ਬਿਲਕੁਲ ਤੁਹਾਨੂੰ ਮੁਗਾਲਤਾ ਹੈ। ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੇ ਵਿੱਚ ਹੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦੇਣਾ। ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ, ਬਟ ਮੈਂ in spite of that, being the leader of the opposition, ਮੈਂ ਚੀਫ ਮਿਨਿਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰੋ। ਇਹ ਗੱਲ ਬਹੁਤ ਮਾੜੀ ਹੈ, ਬੜੇ ਅਨਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸਤੇ। ਇਹ ਹੈਲਦੀ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਵਾਸਤੇ ਬਹੁਤ ਘਾਤਕ। ਤੁਸੀਂ ਕਿਹਾ ਸੀ ਇਹ ਬਦਲਾਵ ਲੈ ਕੇ ਆਵਣਗੇ, ਕੀ ਇਹ ਬਦਲਾਵ ਹੈ ਜੀ? ਇੱਥੇ ਸ਼ਰੇਆਮ ਬਦਲੇ ਦੀ ਭਾਵਨਾ। ਤਾਂ ਮੈਂ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ ਇਸ ਕੇਸ ਦੇ ਵਿੱਚ ਇੰਟਰਵੀਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਨੂੰ, ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ, ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ, ਝੂਠੇ ਕੇਸ, ਪੁਲਿਸ ਇਸ ਹੱਦ ਤੱਕ ਜਾ ਸਕਦੀ ਹੈ, ਫਿਰ ਤਾਂ ਤੁਸੀਂ ਕਿਸੇ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਹੈ? ਤੇ ਤੋ ਇਹਨੂੰ ਅਸੀਂ ਕੰਡੈਮ ਕਰਾਂਗੇ। ਅੱਜ ਕਾਂਗਰਸ ਸਮੁੱਚੀ ਪਾਰਟੀ, ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਆਫਿਸ ਚੋਂ ਬੋਲ ਰਿਹਾ, ਸਰ ਸੁਖਪਾਲ ਸਿੰਘ ਜੀ ਦੇ ਨਾਲ ਹੈ। ਜੱਜ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ, ਭਗਵੰਤ ਮਾਨ, ਇਸ ਗੱਲ ਤੇ ਗੁਰੇਜ਼ ਕਰੋ, ਇਸ ਚੱਕਰ 'ਚ ਨਾ ਪਾਓ। ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ। ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਦਤੀ ਸਹਿਣ ਨਹੀਂ ਕੀਤੀ। ਭਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਉਣਾ ਪਏਗਾ। ਮੈਂ ਇੰਨੀ ਹੀ ਗੱਲ ਕਹਿਣਾ ਚਾਹੁੰਦਾ।
ਬਾਜਵਾ ਸਾਹਿਬ, ਇੱਕ ਪਾਸੇ ਤਾਂ ਗੱਲਬਾਤ ਚੱਲ ਰਹੀ ਹੈ ਗਠਬੰਧਨ, ਦੂਸਰੇ ਪਾਸੇ ਇਸ ਤਰੀਕੇ ਦੀਆਂ ਕਾਰਵਾਈਆਂ ਹੋ ਰਹੀਆਂ, ਤੁਹਾਨੂੰ ਲੱਗਦਾ ਨਹੀਂ ਕਿ ਗਠਬੰਧਨ ਤੇ ਇਹ ਕਾਰਵਾਈਆਂ ਦੋਨੇ ਬਿਲਕੁਲ ਆਪੋਜ਼ਿਟ ਇੱਕ ਦੂਜੇ ਤੋਂ ਹੈਗੀਆਂ, ਤਾਂ ਇਹਦਾ ਇਫੈਕਟ ਗਠਬੰਧਨ ਤੇ ਜਾਂ ਸੀਟ ਸ਼ੇਅਰਿੰਗ ਤੇ ਪਏਗਾ?
अच्छा बाजवा साहब, क्या अलायंस को लेकर कोई बातचीत चल रही है?
ਵੇਖੋ, ਤੁਸੀਂ ਗੁੱਟਬੰਦ ਗਠਬੰਧਨ ਦੀ ਗੱਲ ਜਾਂ ਸ਼ੀਟ ਸ਼ੇਅਰਿੰਗ ਦੀ ਤੇ ਲੰਬੀ ਗੱਲ, ਉਹ ਤੇ ਬਹੁਤ ਡੂੰਘਿਆਈ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਪ੍ਰਭਾਰੀ ਨਵੇਂ ਆਏ ਨੇ ਦਵਿੰਦਰ ਯਾਦਵ ਸਾਹਿਬ, ਪਿਛਲੇ ਦੋ ਦਿਨ ਦੀਆਂ ਮੀਟਿੰਗਸ ਕਰ ਰਹੇ। ਇੱਕ ਦਿਨ ਅੱਜ ਦਾ ਦਿਨ ਵੀ ਇੱਥੇ ਨੇ, ਕੱਲ੍ਹ ਦਾ ਦਿਨ ਵੀ ਇੱਥੇ। ਹਰ ਬਲਾਕ ਪੱਧਰ ਤੱਕ ਬਕਾਇਦਾ ਤੌਰ ਇਹਦੇ ਬਾਰੇ ਆਪਣਾ ਵਿਊ ਸਾਰਾ ਕੁਝ ਲਿਆ ਜਾ ਰਿਹਾ। ਮੈਂ ਇਹਦੇ ਤੇ ਕੋਈ ਵੱਧ ਟਿੱਪਣੀ ਕਰਨਾ ਨਹੀਂ ਚਾਹਾਂਗਾ, ਕਿਉਂਕਿ ਅਸੀਂ ਬਹੁਤ ਪਾਰਟੀ ਹਾਈ ਕਮਾਂਡ ਨੂੰ ਦਲੀਲ ਅਪੀਲ ਨਾਲ ਸਾਰੀ ਗੱਲ, ਪਾਰਟੀ ਦਾ ਸਟੈਂਡ, ਵਰਕਰਸ ਦਾ ਸਟੈਂਡ, ਪੰਜਾਬ ਦੇ ਲੋਕ ਕੀ ਆਸ ਉਮੀਦ ਕਰਦੇ ਕਾਂਗਰਸ ਤੋਂ, ਉਹ ਸਾਫ਼ ਕਰ ਦਿੱਤੇ। ਸਾਡਾ ਸਟੈਂਡ ਨੋਨ ਤੁਹਾਨੂੰ ਪਹਿਲੇ ਹੀ ਪਤਾ ਹੈ, ਕਿਸੇ ਨੂੰ ਕੋਈ ਓਹਲਾ ਹੈ ਨਹੀਂ। ਬਟ ਮੈਂ ਸਮਝਦਾ ਟ੍ਰੈਡੀਸ਼ਨਸ ਵਾਸਤੇ, ਰਾਜਨੀਤਿਕ ਟ੍ਰੈਡੀਸ਼ਨਸ ਵਾਸਤੇ ਸਿਆਸੀ ਆਦਮੀਆਂ ਨੂੰ ਐਜ਼ ਅ ਕ੍ਰਿਮੀਨਲ, ਤੁਸੀਂ ਇੱਕ ਕ੍ਰਿਮੀਨਲ ਵਰਗਾ ਜਿਸ ਕਿਸਮ ਦੀ ਇੱਕ ਨਵੀਂ ਇਹ ਟ੍ਰੈਡੀਸ਼ਨ ਸ਼ੁਰੂ ਕੀਤੀ ਹੈ, ਬਹੁਤ ਘਾਤਕ, ਬਹੁਤ ਮਾੜੀ ਹੈ। ਇਸ ਕਿਸਮ ਦੇ ਹਾਲਾਤ ਅਸੀਂ ਪਾਕਿਸਤਾਨ ਦੇ ਵਿੱਚ ਤੇ ਅਫਗਾਨਿਸਤਾਨ ਤੇ ਸੁਣੇ ਸੀ, ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਮਹਾਤਮਾ ਗਾਂਧੀ ਦੇ ਦੇਸ਼ ਇਸ ਕਿਸਮ ਦੇ ਹਾਲਾਤ ਨਹੀਂ ਸੀ ਸੁਣੇ। ਇਹਦਾ ਇਹਦਾ ਰਿਜ਼ਲਟ ਚੰਗਾ ਨਹੀਂ ਹੋਏਗਾ। ਮੈਂ ਤੇ ਗੱਲ ਇੰਨੀ ਹੀ ਕਹਿ ਸਕਦਾ।
नवजोत सिंह सिद्धू, बाजवा साहब, नवजोत सिंह सिद्धू को लेके आपका।